ਸਵਾਗਤ ਹੈ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਤਾਂ ਇੱਕ ਪਾਸੇ ਜਿੱਥੇ ਤਿਉਹਾਰੀ ਸੀਜ਼ਨ ਦਾ ਹੁਸ਼ਿਆਰਪੁਰ ਸ਼ਹਿਰ ਦੇ ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ, ਤਿਉਹਾਰਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਜੇਕਰ ਆਪਾਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਸਫਾਈ ਪ੍ਰਬੰਧਾਂ ਦੀ ਗੱਲ ਕਰ ਲਈਏ ਤਾਂ ਸਫਾਈ ਨੂੰ ਲੈ ਕੇ ਹੁਸ਼ਿਆਰਪੁਰ ਦੇ ਹਾਲਾਤ ਆ ਜਿਹੜੇ ਉਹ ਬਿਲਕੁਲ ਤਰਸਯੋਗ ਨੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਸਫਾਈ ਸੇਵਕ ਕਰਮਚਾਰੀ ਨੇ ਜਿਹੜੇ ਸਾਡੇ ਹੁਸ਼ਿਆਰਪੁਰ ਦੇ, ਉਹ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਚੱਲ ਰਹੇ ਨੇ। ਤਾਂ ਜਿਸ ਤੋਂ ਬਾਅਦ ਸਫਾਈ ਸੇਵਕਾਂ ਦੀ ਹੜਤਾਲ ਹੋਣ ਕਾਰਨ ਕੰਮਕਾਜ ਪੂਰਾ ਠੱਪ ਹੋਇਆ ਪਿਆ ਹੈ ਤੇ ਹੁਸ਼ਿਆਰਪੁਰ ਸ਼ਹਿਰ ਹੁਣ ਦਿਨ ਪ੍ਰਤੀ ਦਿਨ ਕੂੜਿਆਂ ਦੇ ਢੇਰ ਦੇ ਵਿੱਚ ਤਬਦੀਲ ਹੁੰਦਾ ਜਾ ਰਿਹਾ ਹੈ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਦੇ ਇਸਲਾਮਾਬਾਦ ਨਜ਼ਦੀਕ ਮੌਜੂਦ DAV college ਦੇ ਬਿਲਕੁਲ ਬਾਹਰ ਬਣੇ ਕੂੜੇ ਦੇ ਡੰਪ ਦੀਆਂ। ਤਸਵੀਰਾਂ ਦੇ ਵਿੱਚ ਤੁਸੀਂ ਇਹਨਾਂ ਹਾਲਾਤਾਂ ਦਾ ਜਿਹੜਾ ਅੰਦਾਜ਼ਾ ਸਹਿਜੇ ਲਗਾ ਸਕਦੇ ਹੋ ਕਿ ਜੇਕਰ ਇੱਕ ਡੰਪ ਤੇ ਇਹ ਇੰਨੇ ਮਾੜੇ ਹਾਲਾਤ ਨੇ ਤਾਂ ਬਾਕੀ ਸ਼ਹਿਰ ਦੇ ਵਿੱਚ ਹਾਲਾਤ ਫਿਰ ਕੀ ਹੋਣਗੇ, ਕਿਉਂਕਿ ਜਿਹੜਾ ਹੁਣ ਕੂੜਾ ਇਹ ਸੜਕ ਦੇ ਕਾਫੀ ਅੱਧ ਵਿਚਕਾਰ ਤੱਕ ਪਹੁੰਚ ਚੁੱਕਿਆ ਹੈ। ਕੂੜੇ ਤੋਂ ਨਾਲ ਨਾਲ ਹੋਰ ਵੀ ਜਿਹੜੀਆਂ ਸਮੱਸਿਆਵਾਂ ਨੇ, ਹੁਸ਼ਿਆਰਪੁਰ ਨੂੰ ਵੈਸੇ ਤਾਂ ਕਾਫੀ ਸਾਰੇ ਰੋਗ ਚਿੰਬੜੇ ਹੋਏ ਨੇ, ਰੋਗ ਨਹੀਂ ਹੁਣ ਤਾਂ ਮੈਂ ਮਹਾਮਾਰੀ ਦਾ ਇੱਕ ਨਾਮ ਦਿੱਤਾ ਹੋਇਆ ਹੈ ਕਿ ਮਹਾਮਾਰੀ ਹੈ ਜਿਹੜੀ ਉਹ ਹੁਸ਼ਿਆਰਪੁਰ ਨੂੰ ਚਿੰਬੜੀ ਹੋਈ ਹੈ, ਪਰੰਤੂ ਇਹਨਾਂ ਦਾ ਹੱਲ ਹੁੰਦਾ ਅੱਜ ਤੱਕ ਨਜ਼ਰ ਨਹੀਂ ਆ ਰਿਹਾ। ਦੂਜੇ ਪਾਸੇ ਜੇਕਰ ਆਪਾਂ ਸਰਕਾਰ ਦੀਆਂ ਗੱਲਾਂ ਕਰ ਲਈਏ, ਮੁੱਖ ਮੰਤਰੀ bhagwant mann ਦੀ ਗੱਲ ਕਰ ਲਈਏ ਤਾਂ ਲਗਾਤਾਰ ਉਹਨਾਂ ਦੇ ਜਿਹੜੇ ਦਮਗੱਜੇ ਨੇ ਜਾਂ ਉਹਨਾਂ ਦੇ ਜਿਹੜੇ ਦਾਅਵੇ ਨੇ ਉਹ ਇੰਜ ਜਾਪਦੇ ਨੇ ਕਿ ਜਿਵੇਂ punjab ਸੂਬਾ ਜਿਹੜਾ ਬਹੁਤ ਹਰਿਆ ਭਰਿਆ ਉਹਨਾਂ ਵੱਲੋਂ ਬਣਾ ਦਿੱਤਾ ਗਿਆ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਉਹਨਾਂ ਵੱਲੋਂ ਨਾ ਦੇਖੀ ਗਈ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਹੈ ਜਿਹੜਾ ਉਹਨਾਂ ਨੇ ਪੂਰਾ ਨਹੀਂ ਕੀਤਾ। ਪਰੰਤੂ ਮੁੱਖ ਮੰਤਰੀ ਸਾਹਿਬ, ਇਹ ਤਰਸਯੋਗ ਤਸਵੀਰਾਂ ਉਸ ਹਲਕੇ ਦੀਆਂ ਜਿਸ ਹਲਕੇ ਦੇ ਵਿੱਚ ਅਕਸਰ ਤੁਹਾਡਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਚੌਹਾਲ ਤੁਸੀਂ ਜਾਂਦੇ ਹੋ, ਇਹ ਉਸੇ ਹਲਕੇ ਦਾ ਇਲਾਕਾ ਹੈ ਚੌਹਾਲ ਵੀ, ਜਿੱਥੇ ਤੁਸੀਂ ਜਾ ਕੇ ਆਨੰਦ ਮਾਣਦੇ ਹੋ, ਕਿਉਂਕਿ ਕੁਦਰਤ ਦੀਆਂ ਵਾਦੀਆਂ ਨੇ ਤਾਂ ਬਹੁਤ ਸਾਰੇ ਲੋਕ ਉੱਥੇ ਘੁੰਮਣ ਜਾਂਦੇ ਨੇ, ਤਾਂ ਮੁੱਖ ਮੰਤਰੀ bhagwant mann ਦਾ ਵੀ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਸੋ ਦੂਜੇ ਪਾਸੇ ਜੇਕਰ ਆਪਾਂ ਬ੍ਰਹਮ ਸ਼ੰਕਰ ਜਿੰਪਾ ਹੋਰਾਂ ਦੀ ਗੱਲ ਕਰ ਲਈਏ ਤਾਂ ਬ੍ਰਹਮ ਸ਼ੰਕਰ ਜਿੰਪਾ ਅਕਸਰ, ਮੈਂ ਤਾਂ ਉਹਨਾਂ ਨੂੰ ਕਹਿੰਦਾ ਹੁੰਦਾ ਕਿ ਉਹ ਲਾਈਵ ਰਹਿਣ ਦੇ ਸ਼ੌਕੀਨ ਨੇ। ਹਰ ਵਕਤ ਕਿਤੇ ਕੁਝ ਵੀ ਪ੍ਰੋਗਰਾਮ ਹੁੰਦਾ, ਕਿਤੇ ਉਹਨਾਂ ਨੇ ਜਾਗਰਣ ਤੇ ਜਾਣਾ ਹੁੰਦਾ, ਚੌਂਕੀ ਤੇ ਜਾਣਾ ਹੁੰਦਾ, ਕਿਸੇ ਪੱਥਰ ਦਾ ਗਲੀ ਦਾ ਉਦਘਾਟਨ ਕਰਨਾ ਹੁੰਦਾ, ਤਾਂ ਹਰ ਵਕਤ ਉਹਨਾਂ ਦਾ ਜਿਹੜਾ ਉਹ ਲਾਈਵ ਆਪਾਂ ਅਕਸਰ ਉਹਨਾਂ ਨੂੰ ਆਪਾਂ ਵੇਖਦੇ ਹਾਂ। ਤਾਂ ਜਿੰਪਾ ਸਾਹਿਬ, ਲੋਕਾਂ ਨੇ ਤੁਹਾਨੂੰ ਇਹਨਾਂ ਕੰਮਾਂ ਲਈ ਨਹੀਂ ਚੁਣਿਆ ਹੋਇਆ, ਲੋਕਾਂ ਨੇ ਤੁਹਾਨੂੰ ਚੁਣਿਆ ਹੋਇਆ ਹੈ ਸ਼ਹਿਰ ਦਾ ਵਿਕਾਸ ਕਰਵਾਉਣ ਦੇ ਲਈ। ਤਾਂ ਮੇਰੀ ਇਹ ਸਫਾਈ ਕਰਮਚਾਰੀਆਂ ਦੇ ਨਾਲ ਵੀ ਗੱਲਬਾਤ ਹੋਈ ਹੈ ਤਾਂ ਉਹਨਾਂ ਦਾ ਵੀ ਕਹਿਣਾ ਹੈ ਕਿ ਨਗਰ ਨਿਗਮ ਹੁਸ਼ਿਆਰਪੁਰ ਵੱਲੋਂ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਦੇ ਲਈ ਇੱਕ ਠੇਕੇਦਾਰੀ ਪ੍ਰਥਾ ਇੱਕ ਹੋਰ ਲਿਆਂਦੀ ਜਾ ਰਹੀ ਹੈ। ਕੋਈ ਠੇਕਾ ਸਿਸਟਮ ਸਫਾਈ ਨੂੰ ਲੈ ਕੇ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ ਹੈ ਕਿ ਜਿਹੜੀ ਹੁਣ ਚੋਰੀ ਹੈ ਸਫਾਈ ਦੀ, ਇਹ ਵੱਡੇ ਪੱਧਰ ਤੇ ਹੋਵੇਗੀ। ਕੀ ਪੂਰਾ ਮੈਟਰ ਹੈ, ਇਸ ਬਾਬਤ ਵੀ ਅਸੀਂ ਕੱਲ ਗੱਲਬਾਤ ਕਰਾਂਗੇ, ਕਿਉਂਕਿ ਅੱਜ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਚਾਹੀ ਸੀ, ਪਰੰਤੂ ਉਸ ਯੂਨੀਅਨ ਦੀ ਮੀਟਿੰਗ ਹੋਣ ਕਾਰਨ ਉਹ ਸ਼ਹਿਰ ਦੇ ਵਿੱਚ ਉਹਨਾਂ ਦੇ ਆਗੂ ਸਾਹਿਬਾਨ ਜਿਹੜੇ ਉਹ ਨਹੀਂ ਸੀ ਅੱਜ, ਕਿਤੇ ਉਹ ਗੁਆਂਢੀ ਜ਼ਿਲ੍ਹੇ ਦੇ ਵਿੱਚ ਗਏ ਹੋਏ ਨੇ। ਪਰੰਤੂ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਮੈਂ ਕਹਿਣਾ ਚਾਹਾਂਗਾ, ਗੱਲਾਂ ਤੁਸੀਂ ਵੱਡੀਆਂ ਵੱਡੀਆਂ ਕਰਦੇ ਹੋ, ਦਮਗੱਜੇ ਤੁਸੀਂ ਵੱਡੇ ਵੱਡੇ ਮਾਰਦੇ ਹੋ, ਅੱਜ ਤੱਕ ਹੁਸ਼ਿਆਰਪੁਰ ਸ਼ਹਿਰ ਦਾ ਤੁਸੀਂ ਕਿੰਨਾ ਕੁ ਸਵਾਰ ਚੁੱਕੇ ਹੋ ਜਾਂ ਹੁਸ਼ਿਆਰਪੁਰ ਦੀ ਕੀ ਕੁਝ ਤਸਵੀਰ ਤੁਸੀਂ ਅੱਜ ਤੱਕ ਬਦਲੀ ਹੈ? ਜੇਕਰ ਬਦਲਾਵ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਦੇ ਵਿੱਚ ਬਦਲਾਵ ਤਾਂ ਨਹੀਂ ਆਇਆ, ਪਰੰਤੂ ਤੁਹਾਡੇ ਕਹਿਣੇ ਅਤੇ ਕਰਨੀ ਦੇ ਵਿੱਚ ਬਦਲਾਵ ਹੈ ਜਿਹੜਾ ਉਹ ਜ਼ਰੂਰ ਵੱਡੇ ਪੱਧਰ ਤੇ ਆਇਆ। ਇੰਨਾ ਕੁ ਜ਼ਿਆਦਾ ਬਦਲਾਵ ਤੁਹਾਡੀ ਕਾਰਗੁਜ਼ਾਰੀ ਦੇ ਵਿੱਚ ਆਇਆ, ਇੰਨਾ ਕੁ ਜ਼ਿਆਦਾ ਬਦਲਾਵ ਤੁਹਾਡੀ ਉਸ ਹਮਦਰਦੀ ਦੇ ਵਿੱਚ ਆਇਆ, ਜਿਹੜਾ ਤੁਸੀਂ ਇੱਕ ਆਮ ਇਨਸਾਨ ਸੀਗੇ ਜਦੋਂ ਤੁਸੀਂ 2022 ਤੋਂ ਪਹਿਲਾਂ, ਤੇ ਜਦੋਂ ਬਦਲਾਵ ਆਇਆ, ਜਦੋਂ ਤੁਹਾਨੂੰ ਸਰਕਾਰ ਨੇ, ਪੰਜਾਬੀਆਂ ਨੇ, ਹੁਸ਼ਿਆਰਪੁਰ ਦੇ ਲੋਕਾਂ ਨੇ ਤੁਹਾਨੂੰ ਮਾਣ ਬਖਸ਼ਿਆ, ਪਰੰਤੂ ਇੰਨੀ ਇੱਜ਼ਤ ਮਾਣ ਦੇਣ ਦੇ ਬਾਵਜੂਦ, ਤੁਹਾਨੂੰ ਅਹੁਦਿਆਂ ਤੱਕ ਪਹੁੰਚਾਉਣ ਦੇ ਬਾਵਜੂਦ ਤੁਸੀਂ ਅੱਜ ਤੱਕ ਸ਼ਹਿਰ ਦਾ ਕੁਝ ਵੀ ਸਵਾਰ ਨਹੀਂ ਸਕੇ ਹੋ। ਤਾਂ ਜਿੰਪਾ ਸਾਹਿਬ, ਤੁਹਾਡੀ ਜਵਾਬਦੇਹੀ ਬਣਦੀ ਹੈ ਕਿ ਆਖਰਕਾਰ ਤੁਹਾਨੂੰ ਲੋਕਾਂ ਨੂੰ ਇਹ ਦੱਸਣਾ ਪਏਗਾ ਕਿ ਲੋਕ ਇਹਨਾਂ ਤਿਉਹਾਰਾਂ ਨੂੰ ਕਿਵੇਂ ਮਨਾਉਣ। ਲੋਕ ਇਹਨਾਂ ਤਿਉਹਾਰਾਂ ਨੂੰ ਇਸ ਤਰ੍ਹਾਂ ਦੇ ਕੂੜੇ ਦੇ ਢੇਰਾਂ ਦੇ ਨਾਲ ਜਿਹੜੇ ਦੁਕਾਨਦਾਰ ਵਿਚਾਰੇ ਆਪਣਾ ਕਾਰੋਬਾਰ ਕਰਦੇ ਨੇ ਜਾਂ ਲੋਕ ਰਹਿੰਦੇ ਨੇ, ਉਹ ਆਪਣੇ ਆਪ ਨੂੰ ਬਿਮਾਰੀਆਂ ਲਗਵਾ ਕੇ ਮਨਾਉਣ। ਲੋਕ ਇੱਥੋਂ ਲੰਘਦੇ ਨੇ, ਉਹ ਨੱਕ ਤੇ ਰੁਮਾਲ ਰੱਖ ਕੇ, ਨੱਕ ਨੂੰ ਢੱਕ ਕੇ ਲੰਘਦੇ ਨੇ। ਕਿਹਨਾਂ ਹਾਲਾਤਾਂ ਦੇ ਵਿੱਚ ਲੋਕ ਆਪਣਾ ਗੁਜ਼ਾਰਾ ਕਰਨ? ਤੁਹਾਨੂੰ ਮੈਂ ਯਾਦ ਕਰਵਾ ਦੇਣਾ ਚਾਹੁੰਦਾ ਜਿੰਪਾ ਜੀ, ਇਹ ਉਹੀ ਥਾਂ ਹੈ ਜਦੋਂ ਇਸ ਚੌਂਕ ਦੇ ਵਿੱਚ, ਤਸਵੀਰਾਂ ਪਿੱਛੇ ਇੱਕ ਵਾਰ ਦਿਖਾ ਦਿਓ ਜੀ, ਇਸ ਚੌਂਕ ਦੇ ਵਿੱਚ, ਇਹ ਜਿਹੜਾ ਚੌਂਕ ਹੈ ਟੀ ਪੁਆਇੰਟ ਬਣਦਾ ਇੱਥੇ, ਤੇ ਇਸ ਚੌਂਕ ਦੇ ਵਿੱਚ ਝਾੜੂ ਵਾਲਿਆਂ ਨੇ ਧਰਨਾ ਲਾਇਆ ਸੀ ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ, ਤਾਂ ਉਦੋਂ ਕੈਬਨਿਟ ਮੰਤਰੀ ਸੁੰਦਰ ਸ਼ਾਮ ਅਰੋੜਾ ਸੀ, ਤਾਂ ਉਸ ਵਕਤ ਉਹਨਾਂ ਵੱਲੋਂ ਧਰਨਾ ਲਾਇਆ ਗਿਆ ਸੀ, ਇਹਨਾਂ ਵੱਲੋਂ, ਬ੍ਰਹਮ ਸ਼ੰਕਰ ਜਿੰਪਾ ਵੱਲੋਂ ਜਾਂ ਹੋਰ ਜਿਹੜੇ ਇਹਨਾਂ ਦੇ ਆਗੂ ਸਾਹਿਬਾਨ ਸੀ। ਤਾਂ ਉਦੋਂ ਇਸ ਕੂੜੇ ਦੇ ਵਿੱਚ ਤਖਤੀਆਂ ਵੀ ਲਗਾਈਆਂ ਗਈਆਂ ਸੀ, ਸੁੰਦਰ ਸ਼ਾਮ ਅਰੋੜਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਤੇ ਜਿੰਪਾ ਜੀ, ਨਾ ਤਾਂ ਤੁਹਾਡੇ ਕੋਲੋਂ ਅੱਜ ਤੱਕ ਤੁਹਾਡੀ ਸਰਕਾਰ ਕੋਲੋਂ, ਤੁਹਾਡੇ ਅਧਿਕਾਰੀਆਂ ਦੇ ਕੋਲੋਂ ਅਵਾਰਾ ਪਸ਼ੂਆਂ ਦਾ ਹੀ ਕੋਈ ਹੱਲ ਨਿਕਲ ਸਕਿਆ ਤੇ ਨਾ ਹੀ ਸਫਾਈ ਪ੍ਰਬੰਧਾਂ ਦਾ ਹੀ ਤੁਹਾਡੇ ਕੋਲ ਕੋਈ ਸਥਾਈ ਹੱਲ ਹੋ ਚੁੱਕਿਆ ਹੈ। ਸੋ ਮੈਂ ਤੁਹਾਨੂੰ ਅਪੀਲ ਕਰਦਾ ਕਿ ਤੁਸੀਂ ਜ਼ਰੂਰ ਲਾਈਵ ਦੇ ਤੁਸੀਂ ਸ਼ੌਕੀਨ ਹੋ, ਅਕਸਰ ਤੁਸੀਂ ਲਾਈਵ ਰਹਿਣਾ ਪਸੰਦ ਕਰਦੇ ਹੋ, ਇੱਕ ਵਾਰ ਜ਼ਰੂਰ ਲਾਈਵ ਹੋਵੋ ਤੇ ਲਾਈਵ ਹੋ ਕੇ ਲੋਕਾਂ ਨੂੰ ਆਪਣੀ ਇਸ ਨਾਕਾਮੀ ਪ੍ਰਤੀ ਜਾਣਕਾਰੀ ਹੈ ਤੁਸੀਂ ਉਹ ਵੀ ਜ਼ਰੂਰ ਲੋਕਾਂ ਦੇ ਨਾਲ ਸਾਂਝੀ ਕਰੋ ਤੇ ਕਦੋਂ ਤੱਕ ਲੋਕਾਂ ਨੂੰ ਇਸ ਦਿੱਕਤ ਤੋਂ ਨਿਜਾਤ ਮਿਲੇਗੀ, ਇਸ ਬਾਬਤ ਵੀ ਜਾਣਕਾਰੀ ਜਿਹੜੀ ਤੁਸੀਂ ਉਹ ਜ਼ਰੂਰ ਸਾਂਝੀ ਕਰੋ।
ਜਿੰਪਾ ਜੀ, ਤੁਹਾਨੂੰ ਇੱਕ ਗੱਲ ਹੋਰ ਦੱਸਦੇ ਹਾਂ, ਤੁਸੀਂ ਪਹਿਲਾਂ ਕੈਬਨਿਟ ਮੰਤਰੀ ਸੀ, ਤੁਹਾਨੂੰ ਹੁਣ ਸਾਬਕਾ ਮੰਤਰੀ ਦਾ ਖਿਤਾਬ ਮਿਲ ਚੁੱਕਿਆ ਹੈ, ਹੁਣ ਤੁਸੀਂ ਇਕੱਲੇ ਵਿਧਾਇਕ ਹੋ। ਇਸ ਤਰ੍ਹਾਂ ਦੇ ਹਾਲਾਤ ਰਹਿਣਗੇ ਤਾਂ 2027 ਦੇ ਵਿੱਚ ਤੁਹਾਡੇ ਨਾਂ ਦੇ ਮੂਹਰੇ ਸਾਬਕਾ ਮੰਤਰੀ ਜਾਂ ਹੁਣ ਫਿਰ ਸਾਬਕਾ ਵਿਧਾਇਕ ਵੀ ਲੱਗ ਜਾਵੇਗਾ, ਕਿਉਂਕਿ ਜਿੱਥੇ ਇਹ ਕੂੜੇ ਦਾ ਡੰਪ ਹੈ, ਜਿੱਥੇ ਪੂਰੀ ਗੰਦਗੀ ਹੈ ਜਿਹੜੀ ਉਹ ਸ਼ਹਿਰ ਤੇ ਬਿਖਰੀ ਹੋਈ ਹੈ, ਸੜਕ ਤੇ ਬਿਖਰੀ ਹੋਈ ਹੈ, ਮਾਫੀ ਚਾਹੁੰਦਾ, ਤਾਂ ਉਹਦੇ ਠੀਕ ਸਾਹਮਣੇ ਇੱਥੇ ਇੱਕ ਵੱਡਾ ਵਿੱਦਿਅਕ ਅਦਾਰਾ ਵੀ ਹੈ, DAV college ਹੈ। ਤਾਂ ਰੋਜ਼ਾਨਾ ਉੱਥੋਂ ਲੋਕ ਆ ਜਿਹੜੇ ਉਹ ਰੋਜ਼ਾਨਾ ਵੱਡੀ ਗਿਣਤੀ ਦੇ ਵਿੱਚ ਇੱਥੇ ਵਿਦਿਆਰਥੀ ਆ ਜਿਹੜੇ ਉਹ ਪੜ੍ਹਨ ਦੇ ਲਈ ਆਉਂਦੇ ਨੇ, ਸਿੱਖਿਆ ਹਾਸਲ ਕਰਨ ਦੇ ਲਈ ਆਉਂਦੇ ਨੇ। ਤਾਂ ਜਦੋਂ ਸਫਾਈ ਪੰਦਰਵਾੜਾ ਮਨਾਉਣਾ ਹੁੰਦਾ ਤਾਂ ਤੁਸੀਂ ਵੀ ਹੱਥਾਂ ਦੇ ਵਿੱਚ ਝਾੜੂ ਫੜ ਕੇ, ਮੇਅਰ ਸਾਹਿਬ ਹੱਥਾਂ ਦੇ ਵਿੱਚ ਝਾੜੂ ਫੜ ਕੇ ਖੜੇ ਹੋ ਜਾਂਦੇ ਨੇ, ਤੁਹਾਡੇ ਤਮਾਮ ਅਧਿਕਾਰੀ ਜਿਹੜੇ ਉਹ ਖੜੇ ਹੋ ਜਾਂਦੇ ਨੇ ਹੱਥਾਂ ਦੇ ਵਿੱਚ ਝਾੜੂ ਫੜ ਕੇ, ਤਾਂ ਇੱਕ ਫੋਟੋਆਂ ਖਿਚਾਉਣ ਦੇ ਜਿਵੇਂ ਕਿ ਲੀਡਰ ਸ਼ੌਕੀਨ ਹੁੰਦੇ ਨੇ, ਉਸ ਤਰ੍ਹਾਂ ਦੀ ਕਾਰਵਾਈ ਤੁਸੀਂ ਕਰਦੇ ਹੋ। ਤੇ ਜੇਕਰ ਤੁਸੀਂ ਸੱਚਮੁੱਚ ਆਪਣੇ ਆਪ ਨੂੰ ਹੁਸ਼ਿਆਰਪੁਰ ਸ਼ਹਿਰ ਦਾ ਹਮਦਰਦ ਸਮਝਦੇ ਹੋ, ਮੰਨਦੇ ਹੋ, ਤਾਂ ਆਓ, ਖੁੱਲ੍ਹਾ ਸੱਦਾ ਤੁਹਾਨੂੰ, ਆ ਕੇ ਹੱਥਾਂ ਦੇ ਵਿੱਚ ਝਾੜੂ ਫੜੋ ਤੇ ਇੱਥੇ ਸਫਾਈ ਕਰੋ। ਇਕੱਲਾ ਇਹੀ ਪੁਆਇੰਟ ਨਹੀਂ, ਆਪਾਂ ਹੁਸ਼ਿਆਰਪੁਰ ਦੇ ਉਹ ਮੈਨੂੰ ਲੱਗਦਾ ਕਿ ਅਨੇਕਾਂ ਹੀ ਉਹ ਪੁਆਇੰਟ ਨੇ ਜਿਸ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ। ਲਗਾਓ ਤੁਸੀਂ ਆਪਣੇ ਕੌਂਸਲਰ ਸਾਹਿਬਾਨਾਂ ਦੀਆਂ ਡਿਊਟੀਆਂ, ਲਗਾਓ ਤੁਸੀਂ ਮੇਅਰ ਦੀ ਡਿਊਟੀ ਤੇ ਆਪਣੇ ਵੀ ਹੱਥ ਵਿੱਚ ਤੁਸੀਂ ਝਾੜੂ ਫੜੋ। ਜੇਕਰ ਤੁਸੀਂ ਆਪਣੇ ਆਪ ਨੂੰ ਸੱਚੇ ਹਮਦਰਦ ਸਮਝਦੇ ਹੋ ਤਾਂ ਆ ਕੇ ਇਸ ਥਾਂ ਤੇ ਤੁਸੀਂ ਜ਼ਰੂਰ ਜਿਹੜੀ ਉਹ ਸਫਾਈ ਮੁਹਿੰਮ ਸ਼ੁਰੂ ਕਰੋ ਤਾਂ ਜੋ ਲੋਕਾਂ ਨੂੰ ਕੁਝ ਰਾਹਤ ਮਹਿਸੂਸ ਹੋ ਸਕੇ। ਦੋਸਤੋ, ਖੁਸ਼ੀ ਅਕਸਰ ਅਸਲ ਖੁਸ਼ੀ ਉਸ ਵਕਤ ਹੁੰਦੀ ਹੈ ਜਦੋਂ ਕੋਈ ਯੂਥ ਆ ਕੇ ਸਾਨੂੰ ਕਹਿੰਦਾ ਕਿ ਭਾਈ ਅਸੀਂ ਇਸ ਮੁੱਦੇ ਤੇ ਬੋਲਣਾ ਚਾਹੁੰਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਬੋਲ ਤੋਂ ਕੰਨੀ ਕਤਰਾਉਂਦੇ ਨੇ ਜਾਂ ਡਰ ਦਾ ਮਾਹੌਲ ਉਹ ਮਹਿਸੂਸ ਕਰਦੇ ਨੇ। ਤਾਂ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਯੂਥ ਅਵੇਅਰ ਹੁੰਦਾ, ਯੂਥ ਸਾਹਮਣੇ ਆਉਂਦਾ। ਤਾਂ ਹੁਣ ਵੀ ਸਾਡੇ ਨਾਲ ਦੋ ਨੌਜਵਾਨ ਹੈ, ਹਮ ਉਮਰ ਹੈ, ਤਾਂ ਗੱਲਬਾਤ ਕਰਨ ਦੇ ਲਈ ਰੁਕੇ ਨੇ, ਗੱਲਬਾਤ ਕਰ ਲੈਂਦੇ ਹਾਂ। ਕਿਆ ਨਾਮ ਹੈ ਤੁਹਾਡਾ ਜੀ?
ਗੁਰਸ਼ਰਨ ਸਿੰਘ ਹੈ ਜੀ ਮੇਰਾ ਨਾਮ।
ਗੁਰਸ਼ਰਨ ਸਿੰਘ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਡੁੱਡਾ ਹਰਿਆਣਾ ਹੈ ਜੀ।
ਅੱਛਾ, ਡਿਵੀਡਾ ਹਰਿਆਣੇ ਦੇ ਤੁਸੀਂ ਰਹਿਣ ਵਾਲੇ ਹੋ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਹੁਸ਼ਿਆਰਪੁਰ ਦੇ ਜਿਹੜੇ ਇੰਨੇ ਮਾੜੇ ਹਾਲਾਤ ਹੈ ਜੀ?
ਭਾਈ ਇਦਾਂ ਆ, ਇੱਥੋਂ ਆਪਾਂ ਰੋਜ਼ ਦਰਅਸਲ ਲੰਘੀਦਾ ਹੀ ਆ ਨਾ, ਇੱਥੋਂ ਹਰ ਰੋਜ਼ ਲੰਘੀਦਾ ਤੇ ਆਪਾਂ ਦੇਖਦੇ ਹਾਂ ਇੱਥੇ ਬਹੁਤ ਜ਼ਿਆਦਾ ਹੀ ਮਤਲਬ ਕਿ ਗੰਦ ਪੈ ਚੁੱਕਾ, ਇੱਥੋਂ ਸਮੈਲ ਵੀ ਬਹੁਤ ਜ਼ਿਆਦਾ ਗੰਦੀ ਆ ਰਹੀ। ਉੱਤੋਂ ਮੂਹਰੇ ਇੱਥੇ ਕਾਲਜ ਵਾ ਸਾਡਾ ਤੇ ਉਹਦੇ ਕਰਕੇ ਚਾਹੀਦਾ MLA ਸਾਹਿਬ ਨੂੰ ਸਾਡੇ ਵੀ ਇੱਦਾਂ ਦੇਖਣ ਪ੍ਰੋਬਲਮ ਬਹੁਤ ਇੱਦਾਂ ਬਹੁਤ ਜ਼ਿਆਦਾ ਪ੍ਰੋਬਲਮ ਆਇਆ ਹੁਸ਼ਿਆਰਪੁਰ 'ਚ। ਮੀਂਹ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆਈਆਂ, ਜਿੱਦਾਂ ਰੋਡ ਟੁੱਟ ਚੁੱਕੇ ਆ ਤੇ ਉਹਨਾਂ ਨੂੰ ਘੁੰਮ ਕੇ ਦੇਖਣਾ ਚਾਹੀਦਾ ਕਿੱਥੇ ਕਿੱਥੇ ਮਤਲਬ ਕਿ ਸ਼ਹਿਰ 'ਚ ਆਪਾਂ ਨੂੰ ਕੰਮ ਕਰਨ ਦੀ ਲੋੜ ਵਾ ਜੀ। ਹਾਂਜੀ
ਬਾਈ ਜੀ, ਯੂਥ ਹੁੰਦਾ ਜਿਹੜਾ ਸਾਡੇ ਤੁਹਾਡੇ ਵਰਗਾ, ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦਾ। ਚਾਹੇ ਆਪਾਂ ਦੇਸ਼ ਦੀ ਡਿਵੈਲਪਮੈਂਟ ਦੀ ਗੱਲ ਕਰ ਲਈਏ, ਤਰੱਕੀ ਦੀ ਗੱਲ ਕਰ ਲਈਏ, ਆਪਾਂ ਸਿਆਸਤ ਦੀ ਗੱਲ ਕਰ ਲਈਏ, ਨੌਜਵਾਨਾਂ ਵੱਲੋਂ ਜਿਹੜੀ ਮਹੱਤਵਪੂਰਨ ਭੂਮਿਕਾ ਨਿਭਾਈ ਜਾਂਦੀ ਹੈ। ਇਸ ਤਰ੍ਹਾਂ ਦੇ ਹਾਲਾਤ ਨੇ ਸਾਡਾ ਦੇਸ਼, ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਅਸੀਂ ਚੰਦ ਤੱਕ ਪਹੁੰਚਣ ਦੀਆਂ, ਮੰਗਲ ਗ੍ਰਹਿ ਤੱਕ ਪਹੁੰਚਣ ਦੀਆਂ ਅਸੀਂ ਗੱਲਾਂ ਕਰਦੇ ਹਾਂ, ਦੂਜੇ ਪਾਸੇ ਆਪਾਂ ਹੁਸ਼ਿਆਰਪੁਰ ਸ਼ਹਿਰ ਦੀ ਗੱਲ ਕਰ ਲਈਏ, ਇਹ ਅਜੇ ਤੱਕ ਟੁੱਟੀਆਂ ਸੜਕਾਂ, ਗੰਦਗੀ ਦੇ ਢੇਰ, ਅਵਾਰਾ ਪਸ਼ੂ, ਟ੍ਰੈਫਿਕ ਸਮੱਸਿਆ, ਨਜਾਇਜ਼ ਕਬਜ਼ਿਆਂ, ਇਹਨਾਂ ਗੰਦੀਆਂ ਚੀਜ਼ਾਂ ਦੇ ਵਿੱਚ ਫਸ ਕੇ ਰਹਿ ਚੁੱਕਿਆ ਜੀ।
ਸਹੀ ਗੱਲ ਆ ਜੀ। ਹੁਣ ਇਹ ਤਾਂ ਸਾਡੇ ਜਿਹੜੇ ਆਪਾਂ ਬਣਾਏ ਆ, ਜਿਨ੍ਹਾਂ ਨੂੰ ਚੁਣਿਆ ਆ, ਆਪਣੇ MLA ਸਾਹਿਬ ਹੋ ਗਏ, ਮੰਤਰੀ ਸਾਹਿਬ ਨਾ, ਉਹਨਾਂ ਨੂੰ ਸੋਚਣਾ ਚਾਹੀਦਾ ਜੀ। ਜਿੱਦਾਂ ਜਦ ਅਸੀਂ ਘੁੰਮ ਰਹੇ ਹਾਂ ਸ਼ਹਿਰ 'ਚ, ਸਾਨੂੰ ਇਹ ਚੀਜ਼ ਦਿਖ ਰਹੀ ਆ ਤਾਂ ਉਹਨਾਂ ਨੂੰ ਵੀ ਦਿਖ ਰਹੀ ਆ, ਤੇ ਉਹਨਾਂ ਨੂੰ ਸੋਚਣਾ ਚਾਹੀਦਾ ਨਾ। ਆਪਾਂ ਮੁੰਡੇ ਬਾਕੀ ਜਿੰਨੇ ਯੰਗ ਮੁੰਡੇ ਆਪਾਂ ਤਾਂ ਹਰੇਕ ਟਾਈਮ ਨਾਲ ਖੜ੍ਹੇ ਹਾਂ, ਜੇ ਸਾਡੀ ਲੋੜ ਆ ਆਪਾਂ ਆਉਂਦੇ ਹਾਂ ਨਾ ਹਰੇਕ ਜਗ੍ਹਾ ਆਪਾਂ ਬੈਠੇ, ਭਲਾ ਉਹਨਾਂ ਨੂੰ ਵੀ ਉਹਨਾਂ ਨੂੰ ਜ਼ਿਆਦਾ ਥੋੜ੍ਹੀ ਸਾਡੇ ਤੋਂ ਜ਼ਿਆਦਾ ਸੋਚਣਾ ਚਾਹੀਦਾ ਹੈ ਨਾ ਜੀ।
ਬਿਲਕੁਲ, ਤਾਂ ਬਿਲਕੁਲ ਇਹ ਨੌਜਵਾਨਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ।
ਹਾਂਜੀ।
ਸੋ ਇੱਥੇ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਪੰਜਾਬ ਸਰਕਾਰ ਦੇ ਲੋਕਲ ਬਾਡੀ ਮਿਨਿਸਟਰ ਨੇ, ਸਥਾਨਕ ਸਰਕਾਰਾਂ ਮੰਤਰੀ, ਜਿਨ੍ਹਾਂ ਦਾ ਇੱਕ ਮਹੱਤਵਪੂਰਨ ਅਹੁਦਾ ਹੁੰਦਾ ਹੈ ਸ਼ਹਿਰੀਕਰਨ ਦੇ ਵਿਕਾਸ ਦੇ ਵਿੱਚ, ਡਾਕਟਰ ਰਵਜੋਤ, ਤੋਂ ਉਹ ਵੀ ਇਸੇ ਸ਼ਹਿਰ ਦੇ ਵਸਨੀਕ ਨੇ। ਪਰੰਤੂ ਇਸ ਤੋਂ ਆਪਾਂ ਇਹ ਵੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਜੇਕਰ ਇਹ ਮੰਤਰੀ ਦੇ ਸ਼ਹਿਰ ਦਾ ਇਹ ਹਾਲਾਤ ਹੋਵੇਗਾ ਤਾਂ ਪੰਜਾਬ ਦਾ ਤਾਂ ਫਿਰ ਰੱਬ ਹੀ ਰਾਖਾ ਹੋਵੇਗਾ। ਕੈਮਰਾ ਪਰਸਨ ਮਨਵੀਰ ਮੇਟੀ ਵਾਲੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ Hoshiarpur news ਦੇ ਨਾਲ।
Inspiring innovation, GNA University. Inspiring.